ਗਿਆਰਾਂ ਹਜ਼ਾਰ ਦੀ ਜਾ।
ਇੱਥੇ ਲੱਗ ਗਏ ਚੌਦਾਂ ਹਜ਼ਾਰ ਲੱਗ ਗਿਆ ਤੁਹਾਡੀ ਮੰਡੀ।
ਕਿੰਨੇ ਲੱਗ?
ਨਹੀਂ, ਮੈਂ ਬੱਚਾ ਇੱਕ ਹੀ ਆ ਮਗਰ?
ਇੱਕ ਬੱਕਰਾ ਹੀ।
ਬੱਕਰਾ, ਠੀਕ ਆ। ਲਓ ਵੀ ਦੋਸਤੋ, ਆਹ ਪੱਠ ਹੈ, ਇਹਦੇ ਮਗਰ ਆਹ ਬੱਚਾ, ਤਾਜੀ ਸੂਈ ਆ, ਬੱਚਾ ਮਗਰ ਹੈਗਾ, ਪੱਠਾ ਬੱਕਰਾ ਸੌਰੀ। ਤੇ ਨਿੰਮੇ ਦੀ ਹੈ ਮਰਖਾਈ ਵਾਲੇ ਦੀ, ਤੇ ਬਰਗਾੜੀ ਬੱਕਰਾ ਮੰਡੀ ਤੇ ਲੈ ਕੇ ਪਹੁੰਚਿਆ ਨਿੰਮਾ ਅੱਜ ਮਰਖਾਈ ਵਾਲਾ। ਪੰਦਰਾਂ ਵੀਹ ਨਗ ਲੈ ਕੇ ਆਏ ਸੀ ਦੋਸਤੋ, ਆਹ ਨਿੰਮੇ ਦੇ ਨਗ ਹੈ ਸਾਰੇ, ਤੇ ਇਹਦਾ ਸੌਦਾ ਹੋਣ ਲੱਗਾ।
ਇਹਦਾ ਸੌਦਾ ਹੋਣ ਲੱਗਾ।
ਹੂੰ। ਕੀ ਮੁੱਲ ਕੀਤਾ ਨਿੰਮੇ ਆਪਾਂ?
ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਰੁਪਇਆ ਦੋਸਤੋ ਮੁੱਲ ਆ। ਆਹ ਪੱਠ ਆ, ਲੇਵਾ ਲੂਆ ਸੋਹਣਾ, ਬਹੁਤ ਸੋਹਣੀ ਲਪੇਰੀ ਆ।
ਇਹ ਲੱਭਾ ਨਹੀਂ ਬਈ ਯਾਰ, ਤੇ ਮੈਂ ਰੱਸਾ ਵੀ ਸੀ ਇਹਦੇ, ਜਿਹੜਾ ਵੀ ਮੁਰਗੀਆਂ ਨਾਲ ਡਿੱਗਿਆ, ਸਾਡੇ ਸ਼ਹਿਰ ਦਾ ਡਿੱਗਿਆ ਜੀ। ਉਹ ਬਲੈਰੋ ਗੱਡੀ ਪਤਾ ਨੀ ਮੁਰਗੇ ਲੱਦੇ ਤਸਵੀਰ ਹੋਏ ਕੋਈ ਇਹ।
ਕੀ ਫਰਕ ਹੈ?
ਨਹੀਂ, ਤੂੰ ਆਪ ਹੀ ਵੇਖ ਲੈ।
ਬਾਈ ਕੀ ਆਂਦੇ ਯਾਰ?
ਬਾਈ ਦਾ ਦਸ ਲਾਉਂਦੇ, ਗਿਆਰਾਂ ਲਵਾਤਾ।
ਤੇ ਹੁਣ ਕਿੰਨੇ ਦੇੜਿਆ ਖੜਾ?
ਸਤਾਰਾਂ ਦੀ।
ਕਿੰਨੇ? ਸਾਈ ਬਾਰਾਂ ਦੀ।
ਹੈਲੋ।
ਲੈ ਰਾਜੂ ਨਾਲ ਕਰਦਾ ਸਲਾਹ ਨਿੰਮਾ ਕੋਟ ਵਾਲੇ ਨਾਲ, ਤੇ ਗਿਆਰਾਂ ਹਜ਼ਾਰ ਰੁਪਇਆ ਲਾਤਾ ਜਿਹੜਾ।
ਹਾਂਜੀ
ਨਹੀਂ, ਉਹ ਮੈਨੂੰ ਕਿਤੇ ਫਾੜ ਆਉਂਦਾ ਪੈਸੇ ਮੈਨੂੰ ਫੜਾਉਂਦਾ ਹੀ ਸਹੀ।
ਉਹ ਯਾਰ ਪਹਿਲਾਂ ਨਾ ਚੱਲ ਜਿਹੜਾ ਆਉਣਾ ਹੁਣ।
ਪੰਦਰਾਂ ਹੀ ਹੁੰਦਾ ਹੀ ਕਦੇ ਕੰਮ ਲਾਉਣ ਦਾ ਐਵੇਂ।
ਬੰਦ ਕਰ ਲਗਾ ਯਾਰ ਇਹਨੂੰ।
ਕਿੰਨੇ ਕਹੀ ਬਾਰਾਂ?
ਹਾਂਜੀ,
ਤੁਸੀਂ ਭਲਾ ਯਾਰ ਤਾਂ ਪੰਜ ਕਹੀ ਜੋ, ਮੈਨੂੰ ਕੀ ਆ, ਆਪਾਂ ਨੂੰ ਗੁੱਸਾ ਥੋੜਾ ਇੱਥੇ।
ਬਾ ਮੈਂ ਤੁਰਦਾ ਹੀ ਬਰਗਾੜ ਨੂੰ।
ਤੁਸੀਂ ਉਹ ਨਹੀਂ ਭਰਾਵਾ,
ਚੱਲ ਸਾਢੇ ਬਾਰਾਂ ਦੀ।
ਹਾਂਜੀ ਹਾਂਜੀ,
ਕਿੰਨੇ ਦੀ ਫਿਰ? ਇੱਕ ਹੀ ਦੱਸ ਦੇ।
ਪੰਦਰਾਂ ਤੋਂ ਘੱਟ ਨਹੀਂ ਹੋਣਾ।
ਬਾ ਕੋਈ ਨਹੀਂ, ਮੈਂ ਆਇਆ।
ਆ ਫੜ ਯਾਰ, ਦੇਣੇ ਦੇਣੀ ਦੇ ਜਮਾ ਸਹੀ ਆ ਫੜ, ਆ ਫੜ ਲੈ।
ਉਹ ਜਿਹੜਾ ਫੜੋ ਫੜਾਤਾ ਫੜ ਲਿਆ, ਫੜਾਤਾ ਫੜ ਲਿਆ, ਫਾਇਦਾ ਕੀ ਨਾ ਤੇਰਾਂ ਦੀ।
ਤੇਰਾਂ ਦੀ ਹੋ ਗਈ, ਜਾ। ਜਾ ਪੁੱਛਿਆ ਵੀ ਨੀ ਉਹਨੂੰ, ਜਾ ਹਜੇ ਵੀ ਉਹ ਵਿਚਾਰਾ।
ਚੱਲ ਰਹਿਣ ਦੇ ਯਾਰ।
ਉਹ ਨਹੀਂ ਬਾਈ, ਸਹੀ ਹੁੰਦੀ ਆਪਾਂ ਦੇ ਦੇਣਾ ਸੌਦਾ, ਤੈਨੂੰ ਪਤਾ ਹੀ ਆ।
ਸਹੀ ਹੈ, ਲੈ ਤੇਰਾਂ ਦੀ। ਉਹ ਸਹੀ ਹੈ ਯਾਰ, ਕਾਹਨੂੰ
ਉਹ ਨਹੀਂ ਸਹੀ ਆ, ਸਹੀ ਹੁੰਦਾ ਤੇ ਤੈਨੂੰ ਬਾਪੂ ਵੀ ਫੜਾ ਫੜ ਕੇ ਫੜਾ ਦੇਣੀ।
ਉਹਨੇ ਗਲਤ ਆਖਿਆ ਯਾਰ।
ਕਿੰਨੇ ਬੱਚੇ ਦੇ ਮਗਰ?
ਲੈ ਦੋਸਤੋ, ਤੇਰਾਂ ਹਜ਼ਾਰ ਰੁਪਇਆ ਲੱਗ ਗਿਆ ਪੱਠ ਦਾ, ਪੱਠ ਹੀ ਆ ਤੇ ਮਗਰ ਇਹਦੇ ਬੱਚਾ ਕਾਲਾ ਬੱਕਰਾ, ਸੂਈ ਵੀ ਆ ਤਾਜੀ।
ਬੱਕਰਾ ਖੜਾ।
ਤੇਰਾਂ ਹਜ਼ਾਰ ਰੁਪਇਆ ਲੱਗ ਗਿਆ ਦਾ, ਬਰਗਾੜੀ ਬੱਕਰਾ ਮੰਡੀ ਤੇ ਲੈ ਕੇ ਪਹੁੰਚਿਆ ਨਿੰਮਾ ਮਰਖਾਈਆ ਤੋਂ। ਤੇ ਦੋਸਤੋ, ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ ਤੇ ਹਰ ਤਰ੍ਹਾਂ ਦਾ ਮਾਲ ਪਹੁੰਚਦਾ।
ਗਿਆਰਾਂ ਦਾ ਬੱਕਰਾ, ਦੋ ਹਜ਼ਾਰ ਦੀ ਬੱਕਰੀ ਜਾਂਦੀ ਹੈ।
ਵੱਧ ਤੋਂ ਵੱਧ ਵਪਾਰੀ ਵੀ ਬੱਕਰੀ ਪਾਲਕ ਵੀਰ ਪਹੁੰਚਿਆ ਕਰੋ। ਅੱਗੇ ਦੋਸਤੋ ਲੱਗਦੀ ਸੀ ਨਿਆਮੀਆਂ ਰੋਡ ਤੇ, ਤੇ ਹੁਣ ਇਹ ਬਹਿਬਲ
ਆ ਕਰਤਾ ਹੁਣ ਯਾਰ, ਵੇਚਦਾ ਯਾਰ।
ਨਹੀਂ
ਤੇਰਾਂ ਦਾ ਲੈ ਫੜ, ਸਹੀ ਹੈ।
ਰੋਡ ਤੇ ਆ ਗਈ ਆ, ਬਿਲਕੁਲ ਹਾਈਵੇ ਦੇ ਰੋਡ ਦੇ ਉੱਪਰ ਆ, ਬਿਲਕੁਲ ਨਾਲ ਹੀ ਆ, ਸਾਹਮਣੇ ਦਿੰਦਾ ਜੋ ਮੋੜ ਮੋੜਦੇ ਆਪਾਂ ਬਹਿਬਲ ਵਾਲਾ,
ਗਿਆਨ ਲੈਣਾ ਪੈਸੇ, ਤੈਨੂੰ ਪਤਾ ਹੀ ਤੇਰਾ
ਉਹ ਯਾਰ ਸਹੀ ਹੈ
ਤੈਨੂੰ ਪਤਾ
ਜਿਹੜੀ ਬਹਿਬਲ ਨੂੰ ਸੜਕ ਜਾਂਦੀ ਹੈ, ਉਹ ਸੜਕ ਦੇ ਬਿਲਕੁਲ ਉੱਤੇ ਲੱਗਦੀ ਆ ਹੁਣ, ਤੇ ਹਾਈਵੇ ਦੇ ਬਿਲਕੁਲ ਨਾਲ ਆ ਗਈ ਆ।
ਵੀਰੇ ਯਾਰ, ਤੇਰੇ ਵੀ
ਵੱਧ ਤੋਂ ਵੱਧ ਪਹੁੰਚਿਆ ਕਰੋ।
ਉਹ ਪੰਦਰਾਂ ਤੋਂ ਕਹਿੰਦਾ ਘੱਟ ਨਹੀਂ ਦਿੰਦਾ, ਮੈਂ ਇਹਨੂੰ ਇਹਨੂੰ ਬਿਨ ਪੁੱਛੇ ਪਾਤੇ ਤੇਰਾਂ। ਇਹ ਕਹਿੰਦੇ ਬਾਰਾਂ ਤੋਂ ਘੱਟ ਨਹੀਂ ਦੇਣੇ, ਮੈਂ ਚੱਲ ਤੇਰਾਂ।
ਚੀਜ਼ ਵੀ ਵੇਖ ਤੂੰ। ਚੌਦਾਂ ਦਾ ਤੂੰ ਮੈਨੂੰ ਝੂਠ ਲਾ ਗਿਆ ਬਾਈ ਉਹਨੂੰ।
ਸਤਾਰਾਂ ਕਹਿੰਦਾ ਸੀ ਯਾਰ ਉਹ।
ਇੱਕ ਬੱਚਾ ਮਗਰ ਜੀ।
ਕਹਿ ਰਿਹਾ ਕਹਿ ਦੋ ਮਹੀਨੇ ਪਤਾ ਕਿੰਨੇ ਦਾ ਪੈ।
<laughs>
ਫੜ ਬੱਕਰੀ। ਲਿਖਾਈ ਆਪੋ ਆਪਣੀ ਸੌ ਸੌ ਲੱਗੂਗਾ ਯਾਰ।
ਉਹ ਸੌ ਪਿੱਛੇ ਕਿੱਥੇ ਲੜੀ ਜਾਂਦਾ?
ਸੌ ਪਿੱਛੇ ਨਹੀਂ ਕੋਈ ਲਿਖਾਈ, ਆ ਜਾਓ।
ਆ ਨਿੰਮੇ ਆ ਗਈ ਸੂਈ ਟਿਕਾਣੇ ਤੇ ਲੱਗਦੀ ਮੈਨੂੰ ਨਾ ਸੂਈ ਜਿਹੜੀ ਸਾਈ ਫੜ ਲਈ।
ਲਿਖਾਈ ਆਪੋ ਆ ਛੱਡੀ ਬੱਚਾ।
ਲੈ ਵੀ ਦੋਸਤੋ, ਆਹ ਸੌਦਾ ਹੋ ਗਿਆ, ਸਿਰੇ ਚੜ ਗਿਆ।
ਬੱਚਾ ਹਟੀ।
ਤੇ ਪਤਾ ਅਜੇ ਮੈਨੂੰ ਵੀ ਨਹੀਂ ਲੱਗਾ, ਸਾਨੂੰ ਵੀ ਨਹੀਂ ਕਿੰਨੇ ਹੋਇਆ, ਕਿਉਂ ਜੋ ਪੈਸੇ ਗਣਾਉਣ ਕੋਲ ਹੀ ਪਤਾ ਲੱਗੂ ਵੀ ਕਿੰਨੇ ਚੜਿਆ ਸੌਦਾ ਸਿਰੇ।
ਛੱਡ ਦੇ ਬੱਕਰੀ, ਛੱਡ ਦੇ। ਬਸ ਕੋਈ ਨਹੀਂ।
ਪਾਸੇ ਉਹਲੇ ਕੇ ਜਾ ਕੇ ਸੌਦਾ ਕਰ ਲਿਆ ਨਿੰਮੇ ਨੇ, ਪਤਾ ਨਹੀਂ ਲੱਗਣ ਦਾ ਕਿੰਨੇ ਚ ਹੋਇਆ।
ਪੈਸੇ ਦੱਸਣੇ ਵਿੱਚ ਸੌਦੇ ਦੇ ਕਿ ਨਹੀਂ?
ਹਾਂ ਹਾਂ ਹਾਂ, ਪੈਸੇ ਗਿਣਾ ਦੇ, ਗਿਣਾ ਦੇ, ਗਿਣਾ ਦੇ।
ਹਜੇ ਪਤਾ ਨਿੰਮੇ ਨੂੰ ਨਹੀਂ ਮੈਨੂੰ ਲੱਗਦਾ ਕਿੰਨੇ ਚ ਕਰਤਾ।
ਲੈ ਵੀ ਪ੍ਰਧਾਨ, ਪਾ ਦੇ।
ਤੇ ਪੈਸੇ ਹੁਣ ਜਦੋਂ ਗਣਾਉਣਗੇ ਉਹਦੀ ਪਤਾ ਲੱਗਣਾ ਵੀ ਕਿੰਨੇ ਚ ਹੋਇਆ ਸੌਦਾ।
ਨਹੀਂ ਨਹੀਂ, ਮੈਂ ਤਾਂ ਉਹ ਗੱਲ ਕਰਦਾ ਸੀ, ਮੈਂ ਕਿਹਾ ਦੱਸਣੇ ਆ ਵਿੱਚ ਸੌਦੇ ਦੇ ਪੈਸੇ, ਇੰਨਾ ਸੌਦਾ ਹੋਇਆ।
ਹੈਲੋ। ਹਾਂ ਹਾਂ, ਉਹ ਤਾਂ ਦੱਸਾਂਗੇ ਬਾਅਦ ਚ।
ਰੱਸੀ ਹਣੀ।
ਉਹ ਤਾਂ ਕੋਈ
ਆਹ ਲਾ ਦੇ ਬੂਹਾ, ਲਾ ਦੇ ਬੂਹਾ, ਲਾ ਦੇ ਕੁੰਡਾ ਲਾ ਦੇ ਦਾ।
ਆ ਜਾ ਦੇਣਾ ਚੁੰਗ।
ਨਹੀਂ ਨਹੀਂ, ਚੰਗਲੇ ਨੂੰ ਖੜ ਨਹੀਂ ਲੱਗਾ।
ਨਹੀਂ ਨਹੀਂ, ਉਹ ਜਿਆਦੇ ਮੈਂ ਮੋਗਲਾ ਕਹਿੰਦੀ ਫਿਰ।
ਨਹੀਂ, ਕੋਈ ਚੱਕਰ ਨਹੀਂ, ਉਹ ਖੜ ਲੱਗੇ ਹੁੰਦਾ ਬੱਚੇ ਨੂੰ ਖੜ ਕੇ ਵੀ ਚੰਗਾ।
ਕਿੰਨੇ ਦੇਣੇ ਆ? ਤਿੰਨ, ਚਾਰ, ਅਗਰ ਛੇ ਸੌ ਹੀ ਦੇ ਦੇ। ਛੇ ਸੌ ਹੀ ਦੇ ਦੇ। ਆਹੋ, ਆ ਜਾਓ।
ਕਿੰਨੇ ਚ ਹੋ ਗਿਆ ਗੋਪੀ ਸੌਦਾ?
ਇਹ ਸਾਢੇ ਤੇਰਾਂ ਹਜ਼ਾਰ ਦੀ ਲਿਖਾਈ ਆਪੋ ਆਪਣੀ।
ਸਾਢੇ ਤੇਰਾਂ, ਠੀਕ ਹੈ। ਲੈ ਦੋਸਤੋ, ਸਾਢੇ ਤੇਰਾਂ ਹਜ਼ਾਰ ਰੁਪਏ ਸੌਦਾ ਸਿਰੇ ਚੜ ਗਿਆ ਤੇ ਲਿਖਾਈ ਜਿਹੜੀ ਆਪੋ ਆਪਣੀ ਆ।
ਲਿਖਾਈ ਆਪੋ ਆਪ। ਆ ਜਾਓ। ਆ ਲਿਖਾਈ ਕਰਾ ਦੇ।
ਬਾਈ ਆਪਣਾ ਕਿਹੜਾ ਪਿੰਡ ਖਰੀਦਣ ਵਾਲਾ ਦਾ?
ਵਾੜਾ ਭਾਈ ਕੇ।
ਵਾੜਾ ਭਾਈ ਕਿਤੋਂ ਆਏ ਸੀ ਬਾਈ ਤੇ ਇਹਨਾਂ ਨੇ ਖਰੀਦੀ ਹੈ ਤੇ ਵੇਚੇਗੇ ਨਿੰਮੇ ਨੇ ਮਰਖਾਈ ਵਾਲੇ ਨੇ। ਧੰਨਵਾਦ ਜੀ।